ਜਾਲ 'ਚ ਫਸਾ ਘਰੇ ਸੱਦ ਕੇ ਬਣਾਉਣ ਲੱਗੀ ਸੀ ਸਬੰਧ, ਉੱਤੋਂ ਆ ਗਿਆ ਮੁੰਡਾ ਫਿਰ ਮੰਗੇ ਪੈਸੇ। ਬੰਦੇ ਨੂੰ ਕਰ ਲਿਆ ਅਗਵਾ, ਪਰ ਪਲਟ ਗਈ ਬਾਜ਼ੀ। ਪੁਲਿਸ ਨੇ ਤਿੰਨ ਨੂੰ ਕੀਤਾ ਕਾਬੂ ਤੇ ਆਪ ਹੋਈ ਫਰਾਰ।
ਅੱਜਕੱਲ ਅਕਸਰ ਅਸੀਂ ਪੜ੍ਹਦੇ ਸੁਣਦੇ ਹਾਂ ਕਿ ਹਨੀ ਟਰੈਪ ਲਗਾ ਕੇ ਵਿਅਕਤੀਆਂ ਦੇ ਕੋਲੋਂ ਪੈਸੇ ਮੰਗੇ ਜਾਂਦੇ ਨੇ ਤੇ ਉਹਨਾਂ ਨੂੰ ਧਮਕੀ ਦਿੱਤੀ ਜਾਂਦੀ ਹੈ ਕਿ ਜੇਕਰ ਉਹਨਾਂ ਨੇ ਪੈਸੇ ਨਾ ਦਿੱਤੇ ਤਾਂ ਉਹਨਾਂ ਦੀਆਂ ਜੋ ਇਤਰਾਜ਼ਯੋਗ ਤਸਵੀਰਾਂ ਨੇ ਜਾਂ ਵੀਡੀਓ ਨੇ ਉਹ ਜਨਤਕ ਕਰ ਦਿੱਤੀਆਂ ਜਾਣਗੀਆਂ ਤੇ ਇਸ ਡਰ ਦੇ ਵਿੱਚ ਕਈ ਵਿਅਕਤੀ ਪੈਸੇ ਦੇ ਵੀ ਜਾਂਦੇ ਨੇ ਤੇ ਕਈ ਵਾਰ ਪਾਸਾ ਪਲਟ ਵੀ ਜਾਂਦਾ ਹੈ ਤੇ ਆਰੋਪੀ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ ਜਾਂਦੇ ਨੇ। ਤਾਜ਼ਾ ਮਾਮਲਾ ਬਰਨਾਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਔਰਤ ਨੇ ਇੱਕ ਵਿਅਕਤੀ ਨੂੰ ਹਨੀ ਟਰੈਪ ਦੇ ਵਿੱਚ ਫਸਾ ਲਿਆ ਤੇ ਆਪਣੇ ਘਰ ਬੁਲਾ ਲਿਆ ਤੇ ਇਸ ਤੋਂ ਬਾਅਦ ਉਸ ਔਰਤ ਦਾ ਮੁੰਡਾ ਤੇ ਇੱਕ ਹੋਰ ਵਿਅਕਤੀ ਆਉਂਦੇ ਨੇ ਤੇ ਉਸ ਵਿਅਕਤੀ ਨੂੰ ਡਰਾਉਂਦੇ ਧਮਕਾਉਂਦੇ ਨੇ ਤੇ ਉਸ ਦੇ ਪਰਿਵਾਰ ਨੂੰ ਫੋਨ ਲਗਾ ਲੈਂਦੇ ਨੇ ਤੇ ਉਸ ਪਰਿਵਾਰ ਤੋਂ ਇਹ ਕਹਿ ਕੇ ਪੈਸੇ ਮੰਗਦੇ ਨੇ ਕਿ ਉਸ ਵਿਅਕਤੀ ਦੀਆਂ ਤਸਵੀਰਾਂ ਅਤੇ ਉਸ ਦੀਆਂ ਵੀਡੀਓਜ਼ ਉਹਨਾਂ ਦੇ ਕੋਲ ਨੇ, ਜੇ ਪੈਸੇ ਨਾ ਦਿੱਤੇ ਤਾਂ ਉਹਨਾਂ ਨੂੰ ਵਾਇਰਲ ਕਰ ਦਿੱਤਾ ਜਾਵੇਗਾ। ਤੇ ਇਸ ਤੋਂ ਬਾਅਦ ਜੋ ਪੀੜਤ ਵਿਅਕਤੀ ਹੈ ਉਸ ਦੇ ਪੁੱਤਰ ਨੇ ਪੁਲਿਸ ਦੇ ਕੋਲ ਸ਼ਿਕਾਇਤ ਕੀਤੀ ਤੇ ਪੁਲਿਸ ਨੇ ਜਾਲ ਵਿਛਾ ਕੇ ਇਹਨਾਂ ਦੇ ਵਿੱਚੋਂ ਤਿੰਨ ਵਿਅਕਤੀਆਂ ਨੂੰ, ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਵਿੱਚੋਂ ਜੋ ਮੁੱਖ ਆਰੋਪੀ ਔਰਤ ਹੈ ਉਹ ਅਜੇ ਫਰਾਰ ਦੱਸੀ ਜਾ ਰਹੀ ਹੈ ਤੇ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਤਿੰਨ ਵਿਅਕਤੀਆਂ ਨੂੰ, ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੇ ਪੁਲਿਸ ਦੀ ਜੋ ਤਫਤੀਸ਼ ਹੈ ਉਸ ਦੇ ਵਿੱਚ ਹੁਣ ਤੱਕ ਕੀ ਨਿਕਲ ਕੇ ਸਾਹਮਣੇ ਆਇਆ ਹੈ, ਆਓ ਸੁਣਦੇ ਹਾਂ ਪੁਲਿਸ ਅਧਿਕਾਰੀਆਂ ਤੋਂ।
ਹਨੀ ਟਰੈਪ ਰੈਕਟ ਦਾ ਪਰਦਾਫਾਸ਼ ਕੀਤਾ, ਜਿਹੜੇ ਕਿ ਵਿਕਟਿਮਸ ਨੂੰ ਪਹਿਲਾਂ ਆਪੱਤੀਜਨਕ ਹਾਲਤ ਦੇ ਵਿੱਚ ਲਿਆ ਕੇ ਉਹਨਾਂ ਦੇ ਨਾਲ ਸਰੀਰਕ ਸੰਬੰਧ ਬਣਾ ਕੇ ਅਤੇ ਫਿਰ ਉਹਨਾਂ ਤੋਂ ਫਿਰੌਤੀਆਂ ਵਸੂਲ ਕਰਦੇ ਸੀ। ਇਹਦੇ ਵਿੱਚ ਇੱਕ ਸੰਦੀਪ ਸਿੰਘ ਵਾਸੀ ਆਕਲੀਆ, ਜ਼ਿਲ੍ਹਾ ਮਾਨਸਾ, ਇਹਨਾਂ ਨੇ ਇੱਕ ਕੰਪਲੇਂਟ ਥਾਣਾ ਸਿਟੀ 2 ਬਰਨਾਲਾ ਦਿੱਤੀ ਸੀ ਕਿ ਇਹਨਾਂ ਦੇ ਪਿਤਾ ਗੁਰਜੰਟ ਸਿੰਘ ਵਾਸੀ ਆਕਲੀਆ ਨੂੰ ਕੁਛ ਵਿਅਕਤੀਆਂ ਨੇ ਬਰਨਾਲਾ ਵਿਖੇ ਬੰਧਕ ਬਣਾਇਆ ਹੋਇਆ ਅਤੇ ਉਹਨਾਂ ਨੂੰ ਛੱਡਣ ਦੇ ਬਦਲੇ ਵਿੱਚ ਉਹਨਾਂ ਤੋਂ 1.5 ਲੱਖ ਰੁਪਏ ਦੀ ਮੰਗ ਕੀਤੀ ਜਾ ਰਹੀ ਹੈ। ਸੋ ਤੁਰੰਤ ਇਹਨਾਂ ਨੇ FIR number 531/25 ਥਾਣਾ ਸਿਟੀ 2 ਬਰਨਾਲਾ ਦਰਜ ਕੀਤੀ ਅਤੇ ਇੱਕ ਟਰੈਪ ਲਗਾਇਆ ਗਿਆ, ਜਿਹਦੇ ਵਿੱਚ 50,000 ਰੁਪਏ ਕੈਸ਼, ਉਹਦੀ ਪ੍ਰੋਪਰ ਇਨਵੈਂਟਰੀ ਬਣਾ ਕੇ, ਉਹ ਨੋਟਸ ਦੀਆਂ ਫੋਟੋਜ਼ ਕਰਕੇ ਅਤੇ ਜਿਹੜਾ ਮਦਈ ਆ ਸੰਦੀਪ ਸਿੰਘ, ਉਹਨੂੰ ਭੇਜਿਆ ਗਿਆ, ਜਿਨ੍ਹਾਂ ਨੇ ਕਾਲਰਸ ਨੇ ਇਹਨਾਂ ਨੂੰ ਨਾਨਕਸਰ ਗੁਰਦੁਆਰਾ ਸਾਹਿਬ ਦੇ ਕੋਲ ਬੁਲਾਇਆ ਸੀ। ਉੱਥੇ ਜਦੋਂ ਇਹਨਾਂ ਨੇ ਪੈਸੇ ਹੈਂਡਓਵਰ ਕੀਤੇ ਤਾਂ ਤੁਰੰਤ ਕਾਰਵਾਈ ਕਰਦਿਆਂ ਸਾਡੀ ਪੁਲਿਸ ਨੇ ਇਹ ਦੋ ਦੋਸ਼ੀਆਂ ਨੂੰ ਉੱਥੋਂ ਗ੍ਰਿਫਤਾਰ ਕੀਤਾ, ਜਿਹਦੇ ਵਿੱਚ ਕਿ ਹਰਸਿਮਰਨਪ੍ਰੀਤ ਸਿੰਘ ਵਾਸੀ ਬਰਨਾਲਾ ਅਤੇ ਰਾਜਵੀਰ ਕੌਰ ਵਾਸੀ ਲਾੜ ਵੰਜਾਰਾ, ਜ਼ਿਲ੍ਹਾ ਸੰਗਰੂਰ, ਇਹ ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ ਜਿਹੜੇ ਕਿ ਪੈਸੇ ਕਲੈਕਟ ਕਰਨ ਆਏ ਸੀ। ਫਰਦਰ ਇਹਨਾਂ ਦੀ ਪੁੱਛਗਿੱਛ ਤੋਂ ਅੱਗੇ ਸਾਹਮਣੇ ਆਇਆ ਕਿ ਜਿਹੜਾ ਗੁਰਜੰਟ ਸਿੰਘ ਹੈ, ਇਹਨੂੰ ਖੁੱਡੀ ਰੋਡ ਬਰਨਾਲਾ ਵਿਖੇ ਇੱਕ ਕਿਰਾਏ ਦੇ ਮਕਾਨ ਦੇ ਵਿੱਚ ਬੰਧਕ ਬਣਾ ਕੇ ਰੱਖਿਆ ਹੋਇਆ। ਉੱਥੇ ਰੇਡ ਕਰਨ ਤੋਂ ਇੱਕ ਦੋਸ਼ੀ ਭੋਲਾ ਸਿੰਘ ਵਾਸੀ ਦਗਾਲ, ਜ਼ਿਲ੍ਹਾ ਸੰਗਰੂਰ, ਇਹਨੂੰ ਗ੍ਰਿਫਤਾਰ ਕੀਤਾ ਗਿਆ।
ਤੇ ਹੁਣ ਤੱਕ ਜਿਹੜੀ ਗੱਲਬਾਤ ਹੈ, ਇਹਦੇ 'ਚੋਂ ਸਾਰਾ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਹੈ ਕਿ ਇਹ ਇੱਕ ਪੂਰਾ ਇਹਨਾਂ ਦਾ ਰੈਕੇਟ ਬਣਿਆ ਹੋਇਆ ਸੀ, ਜਿਹਦੇ ਵਿੱਚ ਕਿ ਇੱਕ ਸੁਖਵਿੰਦਰ ਕੌਰ ਵਾਸੀ ਖੁੱਡੀ ਰੋਡ ਬਰਨਾਲਾ, ਇਹਦਾ ਬੇਟਾ ਹਰਸਿਮਰਨਪ੍ਰੀਤ ਸਿੰਘ ਵਾਸੀ ਖੁੱਡੀ ਰੋਡ ਬਰਨਾਲਾ, ਰਾਜਵੀਰ ਕੌਰ ਵਾਸੀ ਲਾੜ ਬੰਜਾਰਾ ਤੇ ਭੋਲਾ ਸਿੰਘ ਵਾਸੀ ਦਗਾਲ, ਇਹ ਚਾਰ ਜਣਿਆਂ ਦਾ ਗਰੋਹ ਸੀ। ਤੇ ਜਿਹੜਾ ਵਿਕਟਿਮ ਸੀ ਗੁਰਜੰਟ ਸਿੰਘ, ਉਹਦੇ ਸੁਖਵਿੰਦਰ ਕੌਰ ਦੇ ਨਾਲ ਨਜਾਇਜ਼ ਸੰਬੰਧ ਸਨ। ਸੁਖਵਿੰਦਰ ਕੌਰ ਨੇ ਉਹਨੂੰ ਕਾਲ ਕਰਕੇ ਬਰਨਾਲਾ ਵਿਖੇ ਬੁਲਾਇਆ ਤੇ ਖੁੱਡੀ ਰੋਡ ਬਰਨਾਲਾ ਇਹਦਾ ਕਿਰਾਏ 'ਤੇ ਮਕਾਨ ਲਿਆ ਹੋਇਆ ਸੀ, ਜਿਹਦੇ ਵਿੱਚ ਜਦੋਂ ਇਹ ਸੰਬੰਧ ਬਣਾ ਰਹੇ ਸੀ ਗੁਰਜੰਟ ਸਿੰਘ, ਤੇ ਉੱਥੇ ਦੋਸ਼ੀ ਭੋਲਾ ਸਿੰਘ ਤੇ ਹਰਸਿਮਰਨਪ੍ਰੀਤ ਸਿੰਘ ਤੁਰੰਤ ਉੱਥੇ ਮੌਕੇ 'ਤੇ ਪਹੁੰਚ ਗਏ ਤੇ ਇਹਨਾਂ ਨੂੰ ਸ਼ੋਅ ਕੀਤਾ ਕਿ ਇਹਨੂੰ ਇੱਕ ਆਪੱਤੀਜਨਕ ਹਾਲਤ ਦੇ ਵਿੱਚ ਫੜ ਲਿਆ ਗਿਆ। ਉਸ ਤੋਂ ਬਾਅਦ ਇਹਨੂੰ ਬੰਧਕ ਬਣਾ ਕੇ ਤੇ ਇਹਦੇ ਪਰਿਵਾਰ ਨੂੰ ਕਾਲ ਕੀਤੀ ਗਈ ਤੇ ਪੈਸੇ ਕਲੈਕਟ ਕਰਨ ਵਾਸਤੇ ਬੁਲਾਇਆ ਗਿਆ। ਤੇ ਇਹਨਾਂ ਨੂੰ ਇਹ ਵੀ ਡਰ ਦਿੱਤਾ ਗਿਆ ਕਿ ਗੁਰਜੰਟ ਸਿੰਘ ਦੀਆਂ ਆਪੱਤੀਜਨਕ ਤਸਵੀਰਾਂ ਤੇ ਵੀਡੀਓਜ਼ ਇਹਨਾਂ ਦੇ ਕੋਲ ਸੀਗੀਆਂ, ਇਹਨਾਂ ਨੇ ਬਣਾਈਆਂ ਹੋਈਆਂ, ਤੇ ਉਹ ਵੀ ਵਾਇਰਲ ਕਰਨ ਦਾ ਇਹਨਾਂ ਨੂੰ ਡਰ ਦਿੱਤਾ ਗਿਆ। ਤੇ ਇਹਨਾਂ ਚਾਰ ਦੇ ਵਿੱਚੋਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸੁਖਵਿੰਦਰ ਕੌਰ ਦੀ ਗ੍ਰਿਫਤਾਰੀ ਬਾਕੀ ਆ। ਤੇ ਇਹਦੇ ਵਿੱਚ ਆਪਾਂ ਇੱਕ 50,000 ਰੁਪਇਆ ਕੈਸ਼ ਜਿਹੜਾ ਕਿ ਅਸੀਂ ਟਰੈਪ ਲਗਾਇਆ ਸੀ ਉਹ ਬਰਾਮਦ ਕੀਤਾ, ਇੱਕ ਮੋਟਰਸਾਈਕਲ ਬਰਾਮਦ ਕੀਤਾ ਤੇ ਇੱਕ ਮੋਬਾਈਲ ਫੋਨ ਜਿਹੜਾ ਸੁਖਵਿੰਦਰ ਕੌਰ ਦਾ ਸੀ, ਜਿਹੜੇ ਤੋਂ ਕਾਲ ਕੀਤੀ ਸੀ ਇਹਨਾਂ ਨੇ, ਉਹ ਵੀ ਬਰਾਮਦ ਕਰ ਲਿਆ ਗਿਆ। ਤੇ ਦੋਸ਼ੀ ਜਿਹੜਾ ਆਪਣਾ ਵਿਕਟਿਮ ਸੀਗਾ ਗੁਰਜੰਟ ਸਿੰਘ, ਉਹਨੂੰ ਉੱਥੋਂ ਛੁਡਾ ਕੇ ਤੇ ਉਹਦਾ ਮੋਬਾਈਲ ਫੋਨ ਵੀ ਅਸੀਂ ਜਿਹੜਾ ਬਰਾਮਦ ਕੀਤਾ।
ਸਰ, ਲੱਗਦਾ ਕਿਤੇ ਨਾ ਕਿਤੇ ਹੋਰ ਖੁਲਾਸੇ ਹੋਣਗੇ ਜੀ?
ਜੀ ਬਿਲਕੁਲ, ਅਸੀਂ ਜਿਹੜਾ ਇਹਦੀ ਡੂੰਘਾਈ ਦੇ ਨਾਲ ਤਫਤੀਸ਼ ਕਰ ਰਹੇ ਹਾਂ। ਸਾਨੂੰ ਉਮੀਦ ਹੈ ਕਿ ਇਹਦੇ ਵਿੱਚ ਹੋਰ ਵੀ ਦੋਸ਼ੀ ਵੀ ਇਹਦੇ ਵਿੱਚ ਹੋਰ ਸ਼ਾਮਲ ਹੋ ਸਕਦੇ ਨੇ, ਇਹਨਾਂ ਦੇ ਗਰੋਹ ਦੇ ਮੈਂਬਰ ਹੋ ਸਕਦੇ ਨੇ ਤੇ ਇਸ ਤੋਂ ਨਾਲ ਨਾਲ ਹੋਰ ਵੀ ਲੋਕਾਂ ਨੂੰ ਇਹਨਾਂ ਨੇ ਆਪਣਾ ਸ਼ਿਕਾਰ ਬਣਾਇਆ ਹੋ ਸਕਦਾ। ਅਸੀਂ ਇਹਨਾਂ ਦੀ ਡੂੰਘਾਈ ਨਾਲ ਪੁੱਛਗਿੱਛ ਵੀ ਕਰਾਂਗੇ। ਇਹਨਾਂ ਦਾ ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲਿਆ ਜਾਏਗਾ ਤੇ ਨਾਲ ਹੀ ਇਹਨਾਂ ਦੇ ਮੋਬਾਈਲ ਫੋਨਾਂ ਦੀ ਵੀ ਜਾਂਚ ਕਰਾਈ ਜਾਏਗੀ ਤੇ ਹੋਰ ਵੀ ਸਾਨੂੰ ਉਮੀਦ ਹੈ ਕਿ ਇਹਦੇ ਵਿੱਚ ਜਿਹੜਾ ਖੁਲਾਸੇ ਹੋਣਗੇ।